ਉਤਾਇਆ ਤੈਨੂੰ ਕੀ ਹੋ ਗਿਆ ਸੌ ਸਾਈ ਹੋਇਆ ਹੁਣ ਓਏ ਮੇਰੇ ਮਗਰ ਪੁੱਤ ਲੱਗੀ ਮੜਾਏ ਦੇਖੀ ਮਗਜ਼ਮੋ ਕੀ ਕਰਕੇ ਹੋ ਗਈ ਸਾਡੇ ਤਾਏ ਤੋਂ ਓ ਮੈਨੂੰ ਤੇਰੇ ਤਾਏ ਦਾ ਤਾਂ ਪਤਾ ਨਹੀਂ ਮੈਥੋਂ ਪਤਾ ਨਹੀਂ ਕਿਹੜੀ ਗਲਤੀ ਹੋਈ ਆ ਜਿਹੜੇ ਪਿੰਡ ਜਾਂਦਾ ਮੇਰੇ ਮਗਰ ਕੋ ਕੁੱਤੇ ਪੈ ਜਾਂਦੇ ਆ ਆ ਤੁਹਾਡੇ ਪਿੰਡ ਵੀ ਕੁੱਤਾ ਪੈ ਗਿਆ ਵੇਖੀ ਮੜਾਏ ਉਹਨੂੰ ਯਾਰ ਇੱਧਰ ਤਾਂ ਨਹੀਂ ਆਉਂਦਾ ਮਗਜ਼ਮੋ ਮੈਂ ਕੁੱਤਾ ਤਾਂ ਬਾਅਦ ਚ ਦੇਖੂੰਗਾ ਪਹਿਲਾ ਮੈਨੂੰ ਅਦਾ ਤਾਇਆ ਦੇਖੰਦ ਤਾਇਆ ਕੀ ਹੋ ਰਿਹਾ ਉਹ ਹੋ ਜਾ ਹਮਲਾਇ ਮੂੰ ਉਹ ਮੈਨੂੰ ਤਾਂ ਮਾਰਤਾ ਹੈ ਨਾ ਸਨੇ ਸਾਨੀ ਓਹ ਹੋ ਹੋ